ਜਿਹੜਾ ਅਮੋਲਕ ਸਿੰਘ ਆ, ਇਹ ਆਪਦੀ ਹੈਂਕੜ ਕਰਕੇ, ਆਪਦੀ ਬਦਮਾਸ਼ੀ ਕਰਕੇ ਜਾਣਿਆ ਜਾਂਦਾ। ਜਿਹੜਾ ਆਪਣੇ ਆਪ ਨੂੰ MLA ਘੱਟ ਤੇ ਗੁੰਡਾ ਵੱਧ ਸਮਝਦਾ, ਉਹ ਹਰ ਮਸਲਾ ਗੁੰਡਾਗਰਦੀ ਦੇ ਤਰੀਕੇ ਨਾਲ ਨਿਪਟਾਉਣਾ ਚਾਹੁੰਦਾ। ਇਹਨੇ ਹੁਕਮ ਚੰਦ ਨੂੰ ਫੋਨ ਕਰਵਾ ਕੇ ਕਿਹਾ ਕਿ ਤੂੰ ਹੁਣ ਬਹੁਤ ਕਰ ਲਿਆ, ਗਾਂਹ ਹੁਣ ਮੇਰੀ ਵਾਰੀ ਆ। ਉਦੋਂ ਬਾਅਦ ਉੱਤੇ ਪਰਚਾ ਹੋਇਆ। ਜਿਹੜੇ ਐਸਐਚਓ ਨੇ ਹੁਕਮ ਚੰਦ ਤੇ ਪਰਚਾ ਦਰਜ ਕੀਤਾ, ਉਸ ਐਸਐਚਓ ਦੇ ਉੱਪਰ ਜੁਡੀਸ਼ੀਅਲ ਕਸਟਡੀ ਦੇ ਵਿੱਚ ਬੰਦਾ ਮਾਰਨ ਦਾ ਪਰਚਾ ਦਰਜ ਹੋਇਆ ਵਾ। ਜਦੋਂ ਉਹਦੀ ਮੌਤ ਹੋ ਗਈ ਟੌਰਚਰ ਦੇ ਵਿੱਚ, ਉਹਨੂੰ ਚੱਕ ਕੇ ਝੀਲਾਂ ਦੇ ਵਿੱਚ ਸੁੱਟ ਦਿੱਤਾ ਗਿਆ। ਉਸ ਬੰਦੇ ਨੂੰ ਅਮੋਲਕ ਜਾਣ ਕੇ ਜੈਤੋ ਲੈ ਕੇ ਆਇਆ ਕਿ ਜਿਹੜੇ ਵਿਰੋਧੀ ਸਿਰ ਚੱਕਣਗੇ, ਜਿਹੜੀਆਂ ਜਥੇਬੰਦੀਆਂ ਸਿਰ ਚੱਕਣਗੀਆਂ, ਜਿਹੜੇ ਪੱਤਰਕਾਰ ਸਿਰ ਚੱਕਣਗੇ, ਉਹ ਲਵਪ੍ਰੀਤ ਸਿੰਘ ਐਸਐਚਓ ਰਾਹੀਂ ਉਹਨਾਂ ਦੇ ਸਿਰ ਆ ਜਿਹੜੇ ਕੁਚਲਣਾ ਚਾਹੁੰਦਾ। ਕੇਜਰੀਵਾਲ ਨੇ ਲੱਤ ਹੇਠ ਦੀ ਲੰਘਵਾਇਆ ਭਗਵੰਤ ਮਾਨ ਨੂੰ, ਔਰ ਲੱਤ ਹੇਠ ਦੀ ਲੰਘਾ ਕੇ ਕਿਹਾ ਕਿ ਜੇ ਸੀਐਮ ਹੀ ਬਣੇਗਾ ਕੱਲਾ ਤੂੰ। ਚੀਫ ਸੈਕਟਰੀ ਨੂੰ ਸਾਰੀਆਂ ਪਾਵਰਾਂ ਦੇਤੀਆਂ ਤੇ ਪੰਜਾਬ ਦੀ ਲਾਅ ਐਂਡ ਆਰਡਰ ਦੇ ਨਾਂ ਤੇ ਪੰਜਾਬ ਦੀ ਪੁਲਿਸ ਦੀਆਂ ਵਾਂਗਾਂ ਖੁੱਲੀਆਂ ਛੱਡਤੀਆਂ। ਜਿਹਨੂੰ ਮਰਜ਼ੀ ਫੜ ਲਓ, ਜਿਹਨੂੰ ਮਰਜ਼ੀ ਕੁੱਟ ਦਿਓ, ਜਿਹਨੂੰ ਮਰਜ਼ੀ ਟੌਰਚਰ ਕਰ ਦਿਓ, ਹਿਰਾਸਤ 'ਚ ਕਤਲ ਕਰ ਦਿਓ, ਕੋਈ ਪੁੱਛਣ ਦੱਸਣ ਵਾਲਾ ਹੀ ਨਹੀਂ।
ਪੱਤਰਕਾਰ ਹੁਕਮ ਚੰਦ ਤੇ ਹੋਏ ਪਰਚੇ ਦੇ ਖਿਲਾਫ ਅੱਜ ਵੱਡਾ ਇਕੱਠ ਜੈਤੋ ਦੇ ਵਿੱਚ ਹੋਇਆ। MLA ਅਮੋਲਕ, ਐਸਐਚਓ ਜੈਤੋ ਦੇ ਖਿਲਾਫ ਅੱਜ ਇਕੱਠ ਹੋਇਆ, ਜਿਸ ਦੇ ਵਿੱਚ ਹਰ ਇਨਸਾਫ ਪਸੰਦ ਆਵਾਜ਼ ਜਿਹੜੀ ਆ ਉਹ ਪਹੁੰਚੀ ਆ। ਨੌਜਵਾਨ ਭਾਰਤ ਸਭਾ ਤੋਂ ਮੰਗਾ ਆਜ਼ਾਦ ਪਹੁੰਚੇ ਨੇ, ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ, ਇੱਕ ਝੂਠੇ ਪਰਚੇ ਦੇ ਖਿਲਾਫ ਅੱਜ ਇਨਸਾਫ ਪਸੰਦ ਲੋਕ ਜਿਹੜੇ ਆ ਉਹ ਜੁੜੇ ਨੇ?
ਦੇਖੋ, ਜਿਹੜਾ ਆਮ ਆਦਮੀ ਪਾਰਟੀ ਆ, ਉਹਨੇ ਫੈਸਲਾ ਕਰ ਲਿਆ ਪੰਜਾਬ ਨੂੰ ਪੁਲਿਸ ਸਟੇਟ ਬਣਾਉਣ ਦਾ।
ਹਾਂ
ਇਹਦੇ ਤਹਿਤ ਹੀ ਉਹਨਾਂ ਨੇ ਅਥਾਹ ਪਾਵਰਾਂ ਦਿੱਤੀਆਂ ਪੁਲਿਸ ਨੂੰ।
ਹਾਂ
ਤੇ ਜਿਹੜਾ ਜੈਤੋ ਦਾ MLA ਅਮੋਲਕ ਸਿੰਘ ਆ, ਜਿਹੜਾ ਆਪਣੇ ਆਪ ਨੂੰ MLA ਘੱਟ ਤੇ ਗੁੰਡਾ ਵੱਧ ਸਮਝਦਾ, ਉਹ ਹਰ ਮਸਲਾ ਗੁੰਡਾਗਰਦੀ ਦੇ ਤਰੀਕੇ ਨਾਲ ਨਿਪਟਾਉਣਾ ਚਾਹੁੰਦਾ।
ਹਾਂ ਹਾਂ ਹਾਂ
ਪਹਿਲਾਂ ਚੰਦ ਭਾਨ ਵਾਲੇ ਮਸਲੇ ਤੇ ਉਹਨੇ ਮਜ਼ਦੂਰ ਬੇਤਹਾਸ਼ਾ ਕਟਾਏ, ਅੱਧਾ ਪਿੰਡ ਜਿਹੜਾ ਕਟਵਾਇਆ ਪੁਲਿਸ ਤੋਂ, ਤੇ ਫਿਰ ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹ 'ਚ ਠੋਕਿਆ ਇਕਤਾਲੀ ਬਿਆਲੀ ਬੰਦਿਆਂ ਨੂੰ।
ਹੂੰ ਹਾਂ ਹਾਂ
ਔਰ ਹੁਣ ਜਿਹੜੇ ਪੱਤਰਕਾਰ ਭਾਈਚਾਰਾ, ਜਿਹੜੇ ਸਰਕਾਰ ਤੋਂ ਨਹੀਂ ਵਿਕੇ, ਜਿਹੜੇ ਜਿਨ੍ਹਾਂ ਨੂੰ ਨਹੀਂ ਖਰੀਦ ਸਕੀ, ਅੱਜ ਉਹਨਾਂ ਦੀ ਆਵਾਜ਼ ਦੱਬਣ ਦੇ ਲਈ ਜਦੋਂ ਉਹਨਾਂ ਨੇ ਜੈਤੋ ਦੇ ਵਿੱਚੋਂ ਨਰਕ ਦਿਖਾਇਆ ਜਿੱਥੇ ਲੋਕ ਰਹਿਣ ਲਈ ਮਜਬੂਰ ਨੇ, ਤੇ ਜਦੋਂ ਅਮੋਲਕ ਸਿੰਘ ਇਹ ਦਾਅਵੇ ਕਰਦਾ ਸੀ ਕਿ ਮੈਂ ਚਾਰ ਕਰੋੜ ਲੈ ਆਂਦਾ, ਮੈਂ ਬਾਰਾਂ ਕਰੋੜ ਲੈ ਆਂਦਾ, ਜਦੋਂ ਪੱਤਰਕਾਰਾਂ ਨੇ ਦਿਖਾਇਆ ਕਿ ਆਹ ਗਲੀਆਂ ਤਾਂ ਬਣੀਆਂ ਨਹੀਂ, ਲੋਕ ਅੱਜ ਵੀ ਗੰਦਗੀ ਭਰੇ ਮਾਹੌਲ ਦੇ ਵਿੱਚ ਰਹਿ ਰਹੇ ਆ, ਤੇ ਇਹ ਖਬਰਾਂ ਦਿਖਾਉਣ ਦੇ ਬਦਲੇ ਉਹਨਾਂ ਤੇ ਝੂਠਾ ਪਰਚਾ ਜਿਹੜਾ ਅਮੋਲਕ ਸਿੰਘ ਦੁਆਰਾ ਕਰਵਾਇਆ ਗਿਆ।
ਹਾਂ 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 ਹੂੰ ਹਾਂ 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 ਪਰ MLA MLA ਅਮੋਲਕ ਤਾਂ ਇਹ ਕਹਿੰਦੇ ਨੇ, ਜਦੋਂ ਉਹਨਾਂ ਦੀ ਵਾਰਤਾਲਾਪ ਹੁੰਦੀ ਆ, ਉਹ ਕਹਿੰਦੇ ਨੇ ਕਿ ਮੇਰਾ ਤਾਂ ਇਸ ਪਰਚੇ ਦੇ ਨਾਲ ਪਰਚੇ ਦੇ ਨਾਲ ਦੂਰੋਂ ਨੇੜੇ ਦਾ ਕੋਈ ਵਾਹ ਵਾਸਤਾ ਹੀ ਹੈ ਨਹੀਂ।
ਔਰ ਇਹਨੇ ਹੁਕਮ ਚੰਦ ਨੂੰ ਫੋਨ ਕਰਵਾ ਕੇ ਕਿਹਾ ਕਿ ਤੂੰ ਹੁਣ ਬਹੁਤ ਕਰ ਲਿਆ, ਗਾਂਹ ਹੁਣ ਮੇਰੀ ਵਾਰੀ ਆ।
ਹਾਂ ਹੂੰ
ਉਦੋਂ ਬਾਅਦ ਉੱਤੇ ਪਰਚਾ ਹੋਇਆ।
ਹਾਂ
ਇਹ ਸਾਰੀ ਜੈਤੋ ਮੰਡੀ ਜਾਣਦੀ ਆ, ਇਹ ਸਾਰਾ ਜ਼ਿਲ੍ਹਾ ਜਾਣਦਾ, ਸਾਰੇ ਲੋਕ ਜਾਣਦੇ ਆ ਕਿ ਜਿਹੜਾ ਅਮੋਲਕ ਸਿੰਘ ਆ, ਇਹ ਆਪਦੀ ਹੈਂਕੜ ਕਰਕੇ, ਠੀਕ ਆ, ਆਪਦੀ ਬਦਮਾਸ਼ੀ ਕਰਕੇ ਜਾਣਿਆ ਜਾਂਦਾ।
ਹਾਂ ਹੂੰ ਹੂੰ
ਠੀਕ ਆ, ਇਹ ਉਹਨੂੰ ਕੋਈ ਕਿਸੇ ਨੂੰ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਉਹ ਤੋਂ ਉਹਦਾ ਪਤਾ ਹੀ ਆ ਸਾਰਿਆਂ ਨੂੰ।
ਹਾਂ
ਤੇ ਜਿਹੜੇ ਐਸਐਚਓ ਨੇ ਹੁਕਮ ਚੰਦ ਤੇ ਪਰਚਾ ਦਰਜ ਕੀਤਾ, ਉਸ ਐਸਐਚਓ ਦੇ ਉੱਪਰ ਜਿਹੜਾ ਜੁਡੀਸ਼ੀਅਲ ਕਸਟਡੀ ਦੇ ਵਿੱਚ ਬੰਦਾ ਮਾਰਨ ਦਾ ਪਰਚਾ ਦਰਜ ਹੋਇਆ ਵਾ, ਲੱਖੀ ਜੰਗਲ ਦਾ ਮੁੰਡਾ ਚੱਕ ਕੇ ਉਹਨੂੰ ਟੌਰਚਰ ਕਰਿਆ ਔਰ ਜਦੋਂ ਉਹਦੀ ਮੌਤ ਹੋ ਗਈ ਟੌਰਚਰ ਦੇ ਵਿੱਚ, ਉਹਨੂੰ ਚੱਕ ਕੇ ਝੀਲਾਂ ਦੇ ਵਿੱਚ ਸੁੱਟ ਦਿੱਤਾ ਗਿਆ ਔਰ ਉਹਦੀ ਜੁਡੀਸ਼ੀਅਲ ਇਨਕੁਆਇਰੀ ਹੋਈ ਆ, ਜੱਜ ਦੇ ਦੁਆਰਾ ਇਨਕੁਆਇਰੀ ਹੋਈ ਆ ਔਰ ਉਹਦੇ 'ਚ ਸਾਬਤ ਹੋ ਗਿਆ ਕਿ ਇਹ ਬੰਦਾ ਜਿਹੜਾ ਦੋਸ਼ੀ ਆ, ਉਹਦੇ ਤੇ ਐਫ ਆਈ ਆਰ ਦਰਜ ਹੋਈ ਵੀ ਆ।
ਹੂੰ ਹਾਂ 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 ਹੂੰ
ਲਵਪ੍ਰੀਤ ਸਿੰਘ ਉਸ ਬੰਦੇ ਨੂੰ ਅਮੋਲਕ ਜਾਣ ਕੇ ਜੈਤੋ ਲੈ ਕੇ ਆਇਆ ਕਿ ਜਿਹੜੇ ਵਿਰੋਧੀ ਸਿਰ ਚੱਕਣਗੇ, ਜਿਹੜੀਆਂ ਜਥੇਬੰਦੀਆਂ ਸਿਰ ਚੱਕਣਗੀਆਂ, ਜਿਹੜੇ ਪੱਤਰਕਾਰ ਸਿਰ ਚੱਕਣਗੇ, ਉਹ ਲਵਪ੍ਰੀਤ ਸਿੰਘ ਐਸਐਚਓ ਰਾਹੀਂ ਉਹਨਾਂ ਦੇ ਸਿਰ ਆ ਜਿਹੜੇ ਕੁਚਲਣਾ ਚਾਹੁੰਦਾ।
ਹਾਂ ਹਾਂ
ਇਹ ਸਾਰੀ ਗੇਮ ਆ ਜਿਹੜੀ MLA ਅਮੋਲਕ ਚਲਾ ਰਿਹਾ।
ਪਰ ਜੇ ਸੱਤਾ ਧਿਰ ਪੁਲਿਸ ਦੇ ਨਾਲ ਰਲ ਕੇ ਐਸਾ ਕੁਝ ਚਲਾਊਗੀ ਤਾਂ ਫਿਰ ਆਮ ਲੋਕਾਂ ਦੀ ਜੂਨ, ਆਮ ਲੋਕਾਂ ਦੀ ਜ਼ਿੰਦਗੀ ਕੀ ਆ? ਖਾਸ ਕਰ ਉਹਨਾਂ ਦੀ ਸੱਤਾ ਦੇ ਵਿੱਚ ਜਿਹੜੇ ਕਹਿੰਦੇ ਨੇ ਕਿ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਸਿਆਸਤ ਕਰਨ ਦੇ ਲਈ ਆਏ ਹਾਂ, ਸਿਆਸਤ ਕਰਨ ਨਹੀਂ, ਸਿਆਸਤ ਬਦਲਣ ਦੇ ਲਈ ਆਏ ਹਾਂ।
ਜਿਹੜੇ ਸਿਆਸਤ ਬਦਲਣ ਦਾ ਦਾਅਵਾ ਕਰਦੇ ਸੀ, ਉਹਨਾਂ ਨੇ ਆਪਦੇ ਪਰਿਵਾਰ ਦੀ ਹਾਲਤ ਤਾਂ ਬਦਲ ਲਈ, ਲੋਕਾਂ ਦੀ ਹਾਲਤ ਉਵੇਂ ਹੀ ਆ, ਲੋਕਾਂ ਦੀਆਂ ਸਮੱਸਿਆਵਾਂ ਵੀ ਉਵੇਂ ਹੀ ਆ, ਲੋਕਾਂ ਦੀ ਬੇਰੁਜ਼ਗਾਰੀ ਵੀ ਉਵੇਂ ਹੀ ਆ, ਮਜ਼ਦੂਰਾਂ ਨੂੰ ਕੰਮ ਨਹੀਂ ਮਿਲ ਰਿਹਾ, ਕਿਸਾਨਾਂ ਨੂੰ ਫਸਲਾਂ ਦੇ ਭਾਅ ਨਹੀਂ ਮਿਲੇ, ਪੰਜ ਮਿੰਟਾਂ 'ਚ ਐਮਐਸਪੀ ਦਿੰਦੇ ਦਿੰਦੇ ਐਮਐਸਪੀ ਦਾ ਮੁੱਦਾ ਹੀ ਭੁੱਲ ਗਏ। ਔਰ ਇਹ ਬੰਦੇ ਜਿਹੜੇ ਝੂਠੇ ਵਾਅਦੇ ਕਰਕੇ ਆ, ਜਿਹੜੇ ਕਹਿੰਦੇ ਸੱਥਾਂ 'ਚੋਂ ਚੱਲੂ, ਸਵਾਲ ਕਰਨ ਦੇ ਅਧਿਕਾਰ ਹੋਣਗੇ, ਤੇ ਅੱਜ ਪਰਚਾ ਕਾਹਦਾ ਪਵਾਇਆ? ਹੁਕਮ ਚੰਦ ਸਵਾਲ ਕਰਦਾ ਸੱਤਾ ਧਿਰ ਨੂੰ ਕਿ ਦੱਸੋ ਜੈਤੋ ਦਾ ਵਿਕਾਸ ਕਿਉਂ ਨਹੀਂ ਹੋਇਆ, ਕਰੋੜਾਂ ਰੁਪਈਆ ਫੰਡ ਆਇਆ ਤਾਂ ਉਹਦੇ ਬਦਲੇ ਇਹਨਾਂ ਨੇ ਪਰਚਾ ਦਰਜ ਕੀਤਾ। ਔਰ ਦੂਜਾ ਜਿਹੜਾ ਇਹਦੇ ਅਮੋਲਕ ਸਿੰਘ ਬਾਰੇ ਇਹ ਵੀ ਚਰਚਾ ਹੈ ਕਿ ਇਹ ਹਰ ਤਰੀਕੇ ਨਾਲ ਸਨੱਬ ਕਰਨ ਦੀ ਕੋਸ਼ਿਸ਼ ਕਰਦਾ, ਜਿਵੇਂ ਵੀ ਇਹਦਾ ਲੋਟ ਲੱਗੇ ਉਵੇਂ ਹੀ ਕਰਦਾ। ਬਦਲਾਅ ਵਾਲਾ ਸਿਰਫ ਲੋਕਾਂ ਨੂੰ ਚਾਅ ਹੀ ਚੜਿਆ ਹੋਇਆ ਸੀ, ਠੀਕ ਆ। ਇਹਨਾਂ ਦੇ ਸਾਢੇ ਤਿੰਨ ਸਾਲਾਂ ਦੇ ਰਾਜ ਦੇ ਵਿੱਚ ਲੋਕਾਂ ਨੇ ਜੋ ਇਹਨਾਂ ਦੀਆਂ ਕਾਰਵਾਈਆਂ ਦੇਖੀਆਂ, ਸਾਰਾ ਕੁਝ ਸਾਬਤ ਹੋ ਗਿਆ ਕਿ ਇਹ ਬੰਦੇ ਬਦਲਾਅ ਦੇ ਨਾਂ ਤੇ ਆਏ, ਭਗਤ ਸਿੰਘ ਦੇ ਨਾਂ ਤੇ ਆਏ, ਲੋਕਾਂ ਦੀਆਂ ਭਾਵਨਾਵਾਂ ਵਰਤੀਆਂ ਔਰ ਸੱਤਾ 'ਚ ਬੈਠ ਕੇ ਹੁਣ ਆਪਦੀਆਂ ਪ੍ਰਾਪਰਟੀਆਂ ਬਣਾਉਣ ਲੱਗੇ ਹੋਏ ਆ। ਅੱਜ ਇਹਨਾਂ ਦਾ MLA ਸਰਾਰੀ ਜਿਹੜਾ ਫੌਜਾ ਸਿੰਘ, ਜਿਹਦੇ ਤੇ ਦੋਸ਼ ਆ ਕਿ ਜਸ਼ਨ ਬਾਵਾ ਜਿਹੜਾ ਸਰਪੰਚ ਆ ਤ੍ਰਿੱਡੇ ਪਿੰਡ ਦਾ, ਉਸ ਨੌਜਵਾਨ ਨੂੰ ਖੁਦਕੁਸ਼ੀ ਲਈ ਮਜਬੂਰ ਕੀਤਾ ਫੌਜੇ ਸਰਾਰੀ ਨੇ, ਉਹਨੂੰ ਕਲੀਨ ਚਿੱਟ ਦਿੰਦੀ ਫਿਰਦੀ ਸਿੱਟ। ਅੱਜ ਇਹ ਇਹਦੇ ਤੇ ਦੋਸ਼ ਆ ਕਿ ਚੰਦ ਭਾਨ ਦੇ ਮਜ਼ਦੂਰ ਇਹਨੇ ਕਟਵਾਏ MLA ਜੈਤੋ ਨੇ। ਅੱਜ ਇਹਨਾਂ ਦੇ ਬੰਦਿਆਂ ਦੇ ਵੱਡੇ ਵੱਡੇ ਦੋਸ਼ ਨੇ, ਜਿੱਥੇ ਨਰਿੰਦਰਦੀਪ ਸਿੰਘ ਨੌਜਵਾਨ ਬਠਿੰਡੇ ਦਾ, ਜਿਹਨੂੰ ਪੁਲਿਸ ਕਸਟਡੀ 'ਚ ਕਤਲ ਕਰ ਦਿੱਤਾ ਗਿਆ ਔਰ ਪਰਚਾ ਦਰਜ ਹੋਣ ਦੇ ਬਾਵਜੂਦ ਅੱਜ ਕਿੰਨਾ ਸਮਾਂ ਹੋ ਗਿਆ, ਇੰਨੇ ਲੋਕ ਬੋਲੇ, ਸੜਕਾਂ ਤੇ ਨਿਕਲੇ, ਇੱਕ ਵੀ ਗ੍ਰਿਫਤਾਰੀ ਨਹੀਂ ਹੈ, ਇੱਕ ਵੀ ਬੰਦਾ ਗ੍ਰਿਫਤਾਰ ਨਹੀਂ ਕੀਤਾ, ਕੋਈ ਵੀ ਮੰਗ ਮੰਨੀ ਨਹੀਂ ਗਈ। ਔਰ ਇਹ ਲਗਾਤਾਰ ਪੰਜਾਬ ਨੂੰ ਸਾਰੀਆਂ ਜਿਹੜੀਆਂ ਤਾਕਤਾਂ ਨੇ ਉਹ ਪੁਲਿਸ ਦੇ ਹੱਥ ਦੇਣ ਲੱਗੇ ਹੋਏ ਨੇ।
ਕੀ ਲੱਗਦਾ ਭਗਵੰਤ ਸਿੰਘ ਮਾਨ ਨੇ ਫਿਰ ਆਪਣੇ MLA ਖੁੱਲੇ ਛੱਡਣੇ ਕਿ ਜੋ ਦਿਲ ਕਰਦਾ ਉਹ ਕਰੋ, ਆਪਦੇ ਜਿਹੜੇ ਬਾਨਵੇਂ, ਤਰਾਨਵੇਂ, ਚੁਰਾਨਵੇਂ, ਪਚਾਨਵੇਂ, ਜੋ ਦਿਲ ਕਰਦਾ ਉਹ ਕਰੋ, ਕਿ ਜਾਂ ਉਹਨਾਂ ਨੂੰ ਪਤਾ ਹੀ ਨਹੀਂ ਵੀ ਐਸਾ ਕੁਝ ਗਰਾਊਂਡ ਤੇ ਹੋ ਰਿਹਾ?
ਉਹਨਾਂ ਨੂੰ ਸਾਰਾ ਕੁਝ ਪਤਾ, ਸਿਰਫ ਸੀਐਮ ਦੀ ਕੁਰਸੀ ਬਚਾਉਣ ਲਈ ਲੱਗੇ ਹੋਏ ਆ। ਕੇਜਰੀਵਾਲ ਨੇ ਲੱਤ ਹੇਠ ਦੀ ਲੰਘਵਾਇਆ ਭਗਵੰਤ ਮਾਨ ਨੂੰ ਔਰ ਲੱਤ ਹੇਠ ਦੀ ਲੰਘਾ ਕੇ ਕਿਹਾ ਕਿ ਜੇ ਸੀਐਮ ਹੀ ਬਣੇਗਾ ਕੱਲਾ ਤੂੰ, ਠੀਕ ਆ, ਚੀਫ ਸੈਕਟਰੀ ਨੂੰ ਸਾਰੀਆਂ ਪਾਵਰਾਂ ਦੇਤੀਆਂ ਤੇ ਪੰਜਾਬ ਦੇ ਲਾਅ ਐਂਡ ਆਰਡਰ ਦੇ ਨਾਂ ਤੇ ਪੰਜਾਬ ਦੀ ਪੁਲਿਸ ਦੀਆਂ ਵਾਂਗਾਂ ਖੁੱਲੀਆਂ ਛੱਡਤੀਆਂ। ਜਿਹਨੂੰ ਮਰਜ਼ੀ ਫੜ ਲਓ, ਜਿਹਨੂੰ ਮਰਜ਼ੀ ਕੁੱਟ ਦਿਓ, ਜਿਹਨੂੰ ਮਰਜ਼ੀ ਟੌਰਚਰ ਕਰ ਦਿਓ, ਹਿਰਾਸਤ 'ਚ ਕਤਲ ਕਰ ਦਿਓ, ਕੋਈ ਪੁੱਛਣ ਦੱਸਣ ਵਾਲਾ ਹੀ ਨਹੀਂ। ਠੀਕ ਆ, ਜਿਨ੍ਹਾਂ ਨੇ ਕਹਿੰਦੇ ਕਿ ਲਾਅ ਐਂਡ ਆਰਡਰ ਮੇਨਟੇਨ ਕਰਨਾ, ਉਹੀ ਬੰਦੇ ਕਾਨੂੰਨ ਦੀਆਂ ਧੱਜੀਆਂ ਉਡਾਉਣ ਜਿਹੜੀਆਂ ਉਹ ਜਾ ਰਹੇ ਆ। ਉਹਨਾਂ ਲਗਾਤਾਰ ਇਹੋ ਜਿਹੇ ਮਾਮਲੇ ਤੁਹਾਡੇ ਦੇਖਣ 'ਚ ਹੀ ਆ ਕਿ ਪੁਲਿਸ ਸਟੇਟ ਦੇ ਵਿੱਚ ਪੰਜਾਬ ਨੂੰ ਤਬਦੀਲ ਕਰ ਦਿੱਤਾ ਗਿਆ ਔਰ ਭਗਵੰਤ ਮਾਨ ਦੀ ਨੌਲੇਜ ਤੋਂ ਬਿਨਾ ਕੁਝ ਨਹੀਂ, ਇਹ ਸਾਰਾ ਉਹਦੀ ਨੌਲੇਜ 'ਚ ਹੋ ਰਿਹਾ।
ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।